ਨੂੰ ਜ਼ਰੂਰ ਬੇਨਤੀ ਕਰਨਾ ਚਾਹਾਂਗਾ ਕਿ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਟਾਈਟਲ ਪੜ੍ਹ ਚੁੱਕੇ ਹੋ ਕਿ ਹੁਣ ਸ਼ੁਰੂ ਹੋ ਗਿਆ ਸਤਲੁਜ ਦਾ ਕਹਿਰ, ਇਸ 'ਚ ਹੁਣ ਕੋਈ ਦੋ ਰਾਵਾਂ ਨਹੀਂ। ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਦਾ ਹੁਣ ਜਲ ਪੱਧਰ ਕਾਫੀ ਤੇਜ਼ੀ ਦੇ ਨਾਲ ਵੱਧ ਰਿਹਾ ਔਰ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਜੋ ਤੁਹਾਡੇ ਸਾਹਮਣੇ ਤਸਵੀਰਾਂ ਅਸੀਂ ਦਿਖਾਵਾਂਗੇ, ਡਰਾਉਣੀਆਂ ਤਸਵੀਰਾਂ ਨੇ, ਇਹ ਕਾਫੀ ਜ਼ਿਆਦਾ ਡਰਾਉਣੀਆਂ ਤਸਵੀਰਾਂ ਨੇ। ਦਰਿਆ ਸਤਲੁਜ ਦੇ ਉੱਪਰ ਅਸੀਂ ਮੌਜੂਦ ਹਾਂ। ਹੁਣ ਕੋਈ ਇਹ ਪਾਸੇ ਦੀ ਨਹੀਂ ਗੱਲ ਹੈ ਕਿ ਅਸੀਂ ਉਸ ਪਾਸੇ ਮੌਜੂਦ ਹਾਂ ਜਾਂ ਦੂਜੇ ਪਾਸੇ ਮੌਜੂਦ ਹਾਂ। ਇੰਨਾ ਜ਼ਰੂਰ ਦੱਸ ਦਈਏ ਕਿ ਅਸੀਂ ਜੋ mehatpur ਤੋਂ jagraon ਰੋਡ ਜਾਂਦਾ ਹੈ, ਉਸ ਦਰਿਆ ਤੇ ਜੋ ਰਸਤੇ 'ਚ ਮਾਰਗ ਆਉਂਦਾ, ਉਸ ਆਸ-ਪਾਸ ਨੇੜੇ ਹੀ ਦਰਿਆ ਦੇ ਮੌਜੂਦ ਹਾਂ। ਤਾਂ ਵੱਡੀ ਅਪਡੇਟ ਹੈ, ਵੱਡੀ ਖਬਰ ਤੁਹਾਡੇ ਸਾਹਮਣੇ। ਇੱਧਰ ਤਸਵੀਰਾਂ ਦੇਖ ਲਓ ਹੁਣ ਕਿ ਪਾਣੀ ਦੀ ਸਪੀਡ ਕਿੰਨੇ ਜ਼ਿਆਦਾ ਵੱਧ ਚੁੱਕੀ ਹੈ। ਅੱਗੇ ਤੱਕ ਤਸਵੀਰਾਂ ਦਿਖਾ ਦਿੰਦੇ ਹਾਂ ਇਹ। ਤਾਂ ਜਿਵੇਂ ਜਦੋਂ ਸਵੇਰ ਦੀ ਤਸਵੀਰ ਦਿਖਾਈ ਸੀ ਤਾਂ ਪੱਥਰਾਂ ਤੋਂ ਪਾਣੀ ਕਾਫੀ ਜ਼ਿਆਦਾ ਨੀਵਾਂ ਸੀ, ਤਾਂ ਹੁਣ ਪਾਣੀ ਮਹਿਜ਼ ਤਕਰੀਬਨ ਇੱਧਰ ਅੱਗੇ ਨਜ਼ਰ ਮਾਰੀਏ ਤਾਂ ਤਕਰੀਬਨ ਕੋਈ ਦੇ ਵਿੱਚ ਤਾਂ ਫਾਸਲਾ ਨਹੀਂ ਰਿਹਾ ਕਿ ਥੋੜ੍ਹਾ ਹੀ ਫਾਸਲਾ ਹੈ, ਤੇ ਇੱਧਰ ਤਾਂ ਹੁਣ ਪੱਥਰਾਂ ਦੇ ਉੱਪਰ ਪਾਣੀ ਚੜ੍ਹਨ ਵਾਲਾ ਹੋ ਗਿਆ ਵਾ। ਹਾਲਾਤ ਹੁਣ ਮਾੜੇ ਨਜ਼ਰ ਆ ਰਹੇ ਨੇ ਅਤੇ ਇਹ ਸਾਡੇ ਸਾਹਮਣੇ ਹੁਣ ਘਾਹ ਬੂਟੀ ਕਲਾਲੀ ਕਿੰਨਾ ਕੁਛ ਦਰਿਆ ਸਤਲੁਜ ਦੇ ਵਿੱਚ ਆ ਰਿਹਾ, ਤਾਂ ਦਰਿਆ ਸਤਲੁਜ ਹੁਣ ਪੂਰਾ ਉਫਾਨ ਤੇ ਹੈ। ਹੁਣ ਚਿੰਤਾ ਜ਼ਰੂਰ ਵਧੀ ਹੈ। ਇੱਥੇ ਮੈਂ ਤੁਹਾਨੂੰ ਦੱਸ ਦਵਾਂ ਕਿ ਹੁਣ ਚਿੰਤਾ ਜ਼ਰੂਰ ਵਧੀ ਹੈ। ਜੋ lohia ਦਾ ਏਰੀਆ ਸੀ, ਫਾਜ਼ਿਲਕਾ, ਫਿਰੋਜ਼ਪੁਰ, ਉਹਨਾਂ ਲੋਕਾਂ ਦੀ ਚਿੰਤਾ ਜ਼ਰੂਰ ਵਧੀ ਹੈ, ਕਿਉਂਕਿ ਪਹਿਲਾਂ ਹੀ ਫਿਰੋਜ਼ਪੁਰ ਵਾਲੇ, ਫਾਜ਼ਿਲਕਾ ਵਾਲੇ ਹੜ੍ਹਾਂ ਦੇ ਸਤਾਏ ਸੀ, lohia ਵਾਲੇ ਹੜ੍ਹਾਂ ਦੇ ਸਤਾਏ ਸੀ, ਤਾਂ ਹੁਣ ਚਿੰਤਾ ਜ਼ਰੂਰ ਵੱਧ ਗਈ ਹੈ ਉਹਨਾਂ ਦੀ, ਕਿਉਂਕਿ ਹੁਣ ਦਰਿਆ ਸਤਲੁਜ ਨੇ ਕਹਿਰ ਮਚਾਉਣਾ ਸ਼ੁਰੂ ਕਰ ਦਿੱਤਾ ਹੈ। ਸ਼ਾਮ ਦੀ ਜੋ ਅਪਡੇਟ 7:05 ਦੀ ਹੈ, ਵੱਡੀ ਖਬਰ ਹੈ। ਬਹੁਤ ਖਤਰਨਾਕ ਤਸਵੀਰਾਂ ਨੇ। ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਹੁਣ ਉਬਾਲੇ ਮਾਰਿਆ ਦਰਿਆ ਸਤਲੁਜ। ਤਾਂ ਹੁਣ ਕਹਿਰ ਦਰਿਆ ਸਤਲੁਜ ਦਾ ਤੁਸੀਂ ਦੇਖ ਸਕਦੇ ਹੋ। ਕਈ ਥਾਵਾਂ ਤੇ ਹੁਣ ਝੋਨਿਆਂ ਦੇ ਵਿੱਚ ਪਾਣੀ ਪੈ ਚੁੱਕਿਆ ਹੈ। ਤਾਂ ਪਿੰਡ ਮੰਡਾਲੇ ਦੇ ਛੰਨਾ ਤੋਂ ਫੋਨ ਆਇਆ ਸੀ, lohia ਏਰੀਆ, ਜਿੱਥੋਂ ਕਿ ਜਾਨੀ ਦੇ ਨੇੜੇ ਬੰਨ ਟੁੱਟਿਆ ਸੀ। ਉਹਨਾਂ ਦਾ ਕਹਿਣਾ ਸੀ ਵੀ ਬੰਨ ਦੇ ਨਾਲ 3.5 3 ਫੁੱਟ ਪਾਣੀ ਲੱਗ ਚੁੱਕਿਆ ਸਾਡੇ। ਹਾਲਾਂਕਿ ਉਹ ਥਾਂ ਬਹੁਤ ਜ਼ਿਆਦਾ ਨੀਵਾਂ ਹੈ ਔਰ ਅਜੇ ਉੱਥੇ ਪਾਣੀ ਸਾਰਾ ਪਹੁੰਚਿਆ ਵੀ ਨਹੀਂ, ਤਾਂ 3.5 ਫੁੱਟ ਉੱਥੇ ਪਾਣੀ ਬੰਨ ਦੇ ਨਾਲ ਲੱਗ ਚੁੱਕਿਆ ਹੈ। ਤਾਂ ਆਪਣੇ ਆਪ 'ਚ ਇੱਕ ਚਿੰਤਾ ਕਰਨ ਵਾਲੀ ਗੱਲ ਹੈ ਇਹ। ਬਹੁਤ ਵੱਡੀ ਅਪਡੇਟ, ਬਹੁਤ ਵੱਡੀ ਤਸਵੀਰ ਹੈ ਇਹ। ਇਹ ਦੇਖ ਸਕਦੇ ਹੋ ਇੱਕ ਵਾਰ ਫੇਰ ਉਫਾਨ ਤੇ ਦਰਿਆ ਸਤਲੁਜ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ। ਔਰ ਇੱਕ ਹੋਰ ਵੱਡੀ ਅਪਡੇਟ ਦੇ ਦਈਏ ਕਿ ਸਾਹਮਣੇ ਤਕਰੀਬਨ 3 ਘੰਟੇ ਪਹਿਲਾਂ ਸਾਰੀ ਅੱਗੇ ਥਾਂ ਉਹ ਨੰਗੀ ਸੀ, ਉਸ ਦੇ ਉੱਪਰ ਪਾਣੀ ਨਹੀਂ ਸੀ, ਤਾਂ ਹੁਣ ਇਸ ਟਾਈਮ ਪਾਣੀ ਉਸ ਉੱਪਰ ਵੀ ਚੜ੍ਹ ਚੁੱਕਿਆ। ਤਾਂ ਫਿਰ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। 7:05 ਹੋਇਆ, ਕਿਉਂਕਿ ਅਗਲੇ ਏਰੀਏ ਜੋ ਨੀਵੇਂ ਨੇ, ਤਾਂ ਸ਼ਾਮ ਦਾ ਟਾਈਮ ਹੈ 7 ਵਜੇ ਦਾ, ਤੇ ਰਾਤ ਨੂੰ ਪਾਣੀ ਜੇਕਰ ਜ਼ਿਆਦਾ ਚੜ੍ਹ ਜਾਂਦਾ ਤਾਂ ਫਿਰ ਹਾਲਾਤ ਕੀ ਹੋਣਗੇ? ਅੱਜ ਦੀ ਰਾਤ ਫਿਰ ਜਾਗ ਕੇ ਕੱਟ ਲਿਓ।
ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਅੱਜ ਦੀ ਰਾਤ ਜਾਗ ਕੇ ਕੱਟ ਲਿਓ। ਦਰਿਆਵਾਂ ਦੇ ਜੇਕਰ ਤੁਸੀਂ ਨਜ਼ਦੀਕ ਕੰਢਿਆਂ ਤੇ ਨੇੜੇ ਰਹਿੰਦੇ ਹੋ ਤਾਂ ਅੱਜ ਦੀ ਰਾਤ ਜਾਗ ਕੇ ਕੱਟ ਲਿਓ, ਮੇਰੀ ਬੇਨਤੀ ਹੈ। ਤੇ ਵੀਡੀਓ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦਿਓ। ਇਹ ਅੱਜ ਦੀ ਰਾਤ ਜਾਗ ਕੇ ਕੱਟ ਲਿਓ, ਕਿਉਂਕਿ ਤੜਕਸਾਰ ਜਦੋਂ ਤੁਸੀਂ ਦਿਨ ਹੁੰਦਾ ਤਾਂ ਬੰਦਾ ਕੁਝ ਨਾ ਹੀਲਾ ਵਸੀਲਾ ਕਰ ਲੈਂਦਾ, ਪਰ ਰਾਤ ਨੂੰ ਹਾਲਾਤ ਮਾੜੇ ਹੋ ਜਾਂਦੇ ਆ। ਉਹ ਮੈਂ ਸ਼ਬਦ ਬੋਲਣਾ ਨਹੀਂ ਚਾਹੁੰਦਾ। ਤਾਂ ਵੱਡੀ ਅਪਡੇਟ ਹੈ ਤੁਹਾਡੇ ਸਾਹਮਣੇ। ਰਾਤ ਦੇ ਤਕਰੀਬਨ ਦਿਨ ਢਲ ਚੁੱਕਿਆ, 7 ਵਜੇ ਕੇ 10 ਮਿੰਟ ਹੋ ਚੁੱਕੇ ਆ। ਤਾਂ ਫਿਰ ਦੂਜੇ ਪਾਸੇ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ ਹੈ। ਤਾਂ ਮੈਂ ਵਾਰ-ਵਾਰ ਬੇਨਤੀ ਕਰ ਰਿਹਾ ਕਿ ਅੱਜ ਦੀ ਰਾਤ ਦਰਿਆਵਾਂ ਦੇ ਕੰਢਿਆਂ ਵਾਲਿਓ ਜਾਗ ਕੇ ਕੱਟ ਲਿਓ ਜ਼ਰੂਰ, ਕਿਉਂਕਿ ਮੈਂ ਪਹਿਲਾਂ ਜਿੱਦਾਂ ਕਿਹਾ ਕਿ ਮੇਰਾ ਸ਼ਬਦ ਕਹਿਣ ਨੂੰ ਦਿਲ ਨਹੀਂ ਕਰਦਾ, ਬਹੁਤ ਮਾੜਾ ਸ਼ਬਦ ਹੈ ਉਹ, ਅਜਿਹਾ ਕੁਛ ਨਾ ਹੋਵੇ। ਤਾਂ ਸੇਫਟੀ ਇਹੀ ਹੈ ਕਿ ਅੱਜ ਦੇ ਦਿਨ ਜਾਗ ਕੇ ਕੱਟ ਲਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੱਡੀ ਅਪਡੇਟ ਹੈ ਤੇ ਲੋਕਾਂ ਦੀ ਜ਼ਿੰਦਗੀਆਂ ਦਾ ਸਵਾਲ ਹੈ ਇਹ, ਕਿਉਂਕਿ ਇੱਥੇ ਪਤਾ ਸਾਫ਼ ਤੌਰ ਤੇ ਲੱਗ ਜਾਂਦਾ ਜਦੋਂ ਦਰਿਆ ਸਤਲੁਜ ਦਾ ਜ਼ਿਆਦਾ ਪਾਣੀ ਵੱਧਦਾ ਹੋਵੇ। ਅੱਗੇ ਜਿਹੜਾ ਜੋ ਏਰੀਆ ਹੈ, lohya ਦਾ ਏਰੀਆ ਹੈ ਜਾਂ ਫਾਜ਼ਿਲਕਾ, ਫਿਰੋਜ਼ਪੁਰ, ਉਹ ਫਿਰੋਜ਼ਪੁਰ ਤੇ ਫਾਜ਼ਿਲਕਾ ਤਾਂ ਹੜ੍ਹ ਪਹਿਲਾਂ ਹੀ ਆਇਆ ਹੋਇਆ, ਪਰ ਉਹਨਾਂ ਤੱਕ ਇਹ ਲੈਵਲ ਉੱਥੇ ਜ਼ਿਆਦਾ ਪਤਾ ਨਹੀਂ ਲੱਗਦਾ। ਪਾਣੀ ਜ਼ਰੂਰ ਵਧਿਆ ਹੋਇਆ ਉੱਥੇ, ਪਰ ਪਤਾ ਨਹੀਂ ਲੱਗਦਾ। lohya ਵਾਲਿਆਂ ਨੂੰ ਨਹੀਂ ਪਤਾ ਲੱਗਦਾ ਕਿ ਕਿੰਨਾ ਪਾਣੀ ਆ ਰਿਹਾ, ਕਿਉਂਕਿ ਇਹ ਪਾਣੀ ਅੱਗੇ ਜਾ ਕੇ ਜ਼ਿਆਦਾ ਵੱਧ ਜਾਂਦਾ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਮੇਰੀ ਬੇਨਤੀ ਹੈ। ਅਪਡੇਟ ਇੱਧਰ ਦੀ ਦੇਖ ਲਓ ਇੱਕ ਵਾਰ ਸਾਰੀ ਕਿ ਦਰਿਆ ਸਤਲੁਜ ਦਾ ਪਾਣੀ ਜਿਸ ਤਰ੍ਹਾਂ ਵੱਧ ਰਿਹਾ ਹੈ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਇਹ ਖਬਰ ਅੱਗੇ ਤੱਕ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਵੱਡੀ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਜੋ ਤੁਸੀਂ ਤਸਵੀਰਾਂ 'ਚ ਇੱਧਰ ਦੇਖ ਸਕਦੇ ਹੋ ਕਿ ਬਹੁਤ ਵੱਡੀ ਅਪਡੇਟ, ਵੱਡੀ ਤਸਵੀਰ ਹੈ ਆਪਣੇ ਆਪ ਦੇ ਵਿੱਚ। ਦਰਿਆ ਸਤਲੁਜ ਦਾ ਹੁਣ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਹੁਣ ਪੂਰੇ ਉਫਾਨ ਤੇ ਹੈ, ਰਾਵੀ ਦਰਿਆ ਪੂਰੇ ਉਫਾਨ ਤੇ ਹੈ। ਬਿਆਸ ਦਰਿਆ ਦੇ ਵਿੱਚ 1,05,000 ਕਿਊਸਕ ਪਾਣੀ ਛੱਡਿਆ ਗਿਆ, ਤਾਂ ਜੋ ਅੱਗੇ ਪਾਣੀ ਜਾ ਰਿਹਾ ਹੈ, ਜੋ ਅੱਗੇ ਫਿਰ ਫਾਜ਼ਿਲਕਾ, ਫਿਰੋਜ਼ਪੁਰ ਏਰੀਆ ਜਾ ਰਿਹਾ, ਹਰੀਕੇ ਤੋਂ ਅੱਗੇ ਰਿਲੀਜ਼ ਕੀਤਾ ਜਾ ਰਿਹਾ, ਤਕਰੀਬਨ ਉਹ 2.75 ਲੱਖ ਪਾਣੀ ਬਣ ਜਾਂਦਾ ਹੈ। ਤਾਂ ਦਰਿਆ ਸਤਲੁਜ ਦੀ ਜੋ ਅਪਡੇਟ ਹੈ, ਜੋ ਪ੍ਰਸ਼ਾਸਨ ਨੇ ਤਾਂ ਬਹੁਤ ਘੱਟ ਦੱਸੀ ਸੀ, ਪਰ ਪਾਣੀ ਉਸ ਤੋਂ ਕਿਤੇ ਜ਼ਿਆਦਾ ਲੱਗ ਰਿਹਾ ਹੈ। ਇਹ ਆਸ-ਪਾਸ ਦੇ ਲੋਕਾਂ ਦਾ ਕਹਿਣਾ ਹੈ, ਆਸ-ਪਾਸ ਦੇ ਜੋ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਪਾਣੀ ਕਾਫੀ ਜ਼ਿਆਦਾ ਹੈ, ਥੋੜ੍ਹਾ ਪਾਣੀ ਨਹੀਂ ਹੈ। ਤਾਂ ਫਿਰ ਇੱਕ ਵਾਰ ਫਿਰ ਤਸਵੀਰ ਦਿਖਾ ਦਿੰਦੇ ਹਾਂ ਕਿ ਪਾਣੀ ਦੀ ਜੋ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਇਹ ਤਸਵੀਰਾਂ ਨੇ ਜੋ ਤੁਹਾਡੇ ਸਾਹਮਣੇ ਹੈ, ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਤਾਂ ਅੱਗੇ ਤੱਕ ਤਸਵੀਰ ਸਾਰੀ ਦਿਖਾ ਦਿੰਦੇ ਹਾਂ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਪਾਣੀ ਹੈ ਔਰ ਇਹ ਪੱਥਰਾਂ ਤੇ ਕਿੰਨਾ ਕਿੰਨਾ ਪਾਣੀ ਨੰਗੇ ਰਹਿ ਚੁੱਕਿਆ ਔਰ ਕਿੰਨੇ ਟਾਈਮ ਦੇ ਵਿੱਚ ਢਕੇ ਜਾਣਗੇ ਜੇ ਇਸੇ ਤਰ੍ਹਾਂ ਪਾਣੀ ਵੱਧ ਰਿਹਾ। ਤੇ ਲਗਾਤਾਰ ਛੱਲਾਂ ਦੇ ਰੂਪ 'ਚ ਪਾਣੀ ਹੁਣ ਅੱਗੇ ਵੱਧ ਰਿਹਾ। ਇਹ ਤਕਰੀਬਨ ਪੌਣਾ ਕੁ ਫੁੱਟ ਰਹਿ ਗਿਆ, ਕੁਛ ਟਾਈਮ ਬਾਅਦ ਇਹ ਪੱਥਰ ਵਿੱਚ ਡੁੱਬ ਜਾਣਗੇ, ਕਿਉਂਕਿ ਬੀਤੇ ਟਾਈਮ ਦੇ ਵਿੱਚ ਇਹ ਪੱਥਰ ਸਾਰੇ ਪੱਥਰ ਵਿੱਚ ਪਾਣੀ ਦੇ ਡੁੱਬ ਗਏ ਸੀ ਔਰ ਬਹੁਤ ਸਾਰੇ ਪੱਥਰ ਦਰਿਆ ਦੇ ਅੰਦਰ ਡਿੱਗ ਗਏ ਸੀ। ਤਾਂ ਸਾਈਡਾਂ ਨੇ, ਜੋ ਪੱਥਰਾਂ ਦੇ ਸਾਈਡਾਂ ਨੇ, ਇਹਨਾਂ ਦੇ ਉੱਪਰ ਵੀ ਪਾਣੀ ਹੁਣ ਚੜ੍ਹਨ ਵਾਲਾ ਹੈ। ਤਕਰੀਬਨ ਬਰਾਬਰ ਪਾਣੀ ਚੱਲ ਰਿਹਾ ਇੱਥੇ, ਬਰਾਬਰ ਪਾਣੀ ਚੱਲ ਰਿਹਾ। ਕੁਝ ਟਾਈਮ ਬਾਅਦ ਇੱਥੋਂ ਪਾਣੀ ਅੱਗੇ ਨਿਕਲਣਾ ਸ਼ੁਰੂ ਹੋ ਜਾਊਗਾ ਇਸ ਥਾਂ ਤੋਂ। ਤੇ ਵੀ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਹੈ। ਤਾਂ ਹੁਣ ਇਹ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ, ਜਿਹੜੇ ਕਿ ਹੁਣ ਝੋਨੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਜਾਂ ਫਿਰ ਪੈਣ ਵਾਲਾ, ਉਹ ਵੀ ਤਸਵੀਰ ਦਿਖਾਉਂਦੇ ਹਾਂ। ਅੱਗੇ ਤੱਕ ਤਸਵੀਰ, ਸਿੱਧੀ ਲਾਈਵ ਤਸਵੀਰ। ਤਾਂ ਕੁਛ ਥਾਂ ਕਹਿ ਸਕਦੇ ਹਾਂ ਜੇ ਪੱਥਰ ਹੁਣ ਇਸ ਪਾਣੀ ਦੀ ਭੇਟ ਚੜ੍ਹਨ ਵਾਲੇ ਆ, ਉਹ ਤਸਵੀਰ ਦਿਖਾ ਦਿੰਦੇ ਹਾਂ ਕਿ ਕਾਫੀ ਜ਼ਿਆਦਾ ਜ਼ਮੀਨ ਹੁਣ ਇਹ ਡਿੱਗਣੀ ਸ਼ੁਰੂ ਹੋ ਚੁੱਕੀ ਹੈ। ਇਸ 'ਚ ਪੱਥਰ ਵੀ ਲੱਗੇ ਹੋਏ ਆ। ਤਕਰੀਬਨ 5 ਮਿੰਟ ਪਹਿਲਾਂ ਦੀ ਤਸਵੀਰ ਹੈ ਇਹ ਤੁਸੀਂ ਦੇਖ ਸਕਦੇ ਹੋ। ਮੈਂ ਕਹਿੰਦਾ ਕਿ ਸਾਰੇ ਦੂਰ ਜ਼ਰੂਰ ਹੋ ਜਾਓ, ਕਿਉਂਕਿ ਕਾਫੀ ਜ਼ਿਆਦਾ ਦਰਾੜ ਪਈ ਹੋਈ ਸੀ, ਕਾਫੀ ਵੱਡੀ ਦਰਾੜ ਪਈ ਹੋਈ ਸੀ। ਤਾਂ ਇਹ ਥਾਂ ਥੱਲੇ ਧੱਸਦੀ ਜਾ ਰਹੀ ਹੈ। ਕੁਛ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਹੁਣ ਥੱਲੇ ਚਲੀ ਜਾਵੇਗੀ। ਮੈਂ ਕਹਿੰਦਾ ਕਿ ਸਾਰੇ ਦੂਰ ਹੋ ਜਾਈਏ ਤਾਂ ਬਹੁਤ ਚੰਗੀ ਗੱਲ ਹੈ। ਦੂਰੋਂ ਤਸਵੀਰ ਦਿਖਾ ਦਿਆਂਗੇ। ਇਹ ਤੁਸੀਂ ਦੇਖ ਸਕਦੇ ਹੋ, ਇੱਥੋਂ ਤੱਕ ਦਰਾੜ ਪਈ ਹੋਈ ਹੈ, ਉਹ ਥੱਲੇ ਇਹ ਹੁਣ ਜ਼ਮੀਨ ਧੱਸਦੀ ਜਾ ਰਹੀ ਹੈ। ਕੁਛ ਟਾਈਮ ਦੇ ਬਾਅਦ ਇਹ ਥੱਲੇ ਚਲੀ ਜਾਵੇਗੀ, ਕਿਉਂਕਿ ਦਰਿਆ ਦਾ ਹੁਣ ਜਲ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਝੋਨੇ ਦੇ ਵਿੱਚ ਪਾਣੀ ਪੈਣਾ ਉਧਰੋਂ ਸ਼ੁਰੂ ਹੋ ਚੁੱਕਿਆ ਹੈ। ਚਾਰੇ ਪਾਸਿਓਂ ਤੋਂ ਝੋਨੇ ਨੂੰ ਇਸ ਪਾਣੀ ਨੇ ਹੁਣ ਘੇਰ ਲਿਆ, ਤਾਂ ਵੱਡੀ ਦਰਾੜ ਪੈ ਚੁੱਕੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਦਰਾੜ ਹੁਣ ਇਹ ਪੈ ਚੁੱਕੀ ਹੈ। ਇਸੇ ਤਰ੍ਹਾਂ ਦਰਾੜਾਂ ਬਹੁਤ ਪੈ ਰਹੀਆਂ ਥਾਂ ਥਾਂ ਤੋਂ, ਕਈ ਥਾਂ ਤੋਂ ਬੰਨ ਟੁੱਟ ਰਿਹਾ। ਤਾਂ ਇਸ ਥਾਂ ਤੇ ਪੱਥਰ ਲੱਗੇ ਹੋਏ ਹੈ। ਜੇਕਰ ਪੱਥਰਾਂ ਵਾਲੀ ਥਾਂ ਨਹੀਂ ਬਚੀ ਤਾਂ ਆਮ ਨਾਰਮਲ ਥਾਂ ਦੇ ਹਾਲਾਤ ਕੀ ਹੋਏ ਹੋਣਗੇ? ਜੋ ਬੀਤੇ ਦਿਨ ਪਾਣੀ ਆਇਆ ਸੀ, ਉਸ ਤੋਂ ਬਾਅਦ ਦੂਜੀ ਵਾਰ ਹਾਲਾਤ ਇਸ ਤਰ੍ਹਾਂ ਹੋ ਰਿਹਾ। ਤੇ ਸਾਹਮਣੇ ਤੁਸੀਂ ਜੋ ਪੱਥਰ ਪਏ ਨੇ, ਉਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਲੱਗਦੇ ਆ ਕਿ ਜਿੱਦਾਂ ਪੱਥਰ ਖਿਲਾਰੇ ਹੋਣ ਦੂਰ ਦੂਰ ਤੱਕ। ਪਰ ਇਹ ਦਰਿਆ ਸਤਲੁਜ ਨੇ ਸਾਰੇ ਹਾਲਾਤ ਇਸ ਤਰ੍ਹਾਂ ਦੇ ਪੈਦਾ ਕੀਤੇ ਹੈ। ਤੇ ਝੋਨੇ ਦੇ ਵਿੱਚ ਪਾਣੀ ਹੁਣ ਪੈਣਾ ਸ਼ੁਰੂ ਹੋ ਚੁੱਕਿਆ ਹੈ। ਅੱਗੇ ਤੱਕ ਨਜ਼ਰ ਮਾਰੋਗੇ ਤੇ ਸਾਰੇ ਹੀ ਝੋਨੇ ਦੇ ਵਿੱਚ ਪਾਣੀ ਪਾਣੀ ਹੈ ਔਰ ਦਰਿਆ ਸਤਲੁਜ ਪੂਰੇ ਉਫਾਨ ਤੇ ਹੈ। ਸਪੀਡ ਬਹੁਤ ਜ਼ਿਆਦਾ ਤੇਜ਼ ਹੈ ਪਾਣੀ ਦੀ, ਛੱਲਾਂ ਦੇ ਰੂਪ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਹੈ। ਤੜਕਸਾਰ ਤੋਂ ਪਾਣੀ ਜ਼ਰੂਰ ਵਧਿਆ, ਪਰ ਹੁਣ ਦੀ ਜੋ ਸਪੀਡ ਹੈ ਉਹ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਹੁਣ ਸਪੀਡ ਦਾ ਆਈਡੀਆ ਨਹੀਂ ਹੈ। ਜੇਕਰ ਆਪਾਂ ਕੋਈ ਮੋਟਰਸਾਈਕਲ, ਬਾਈਕ ਚਲਾਈਏ ਤਾਂ ਉਸ ਦਾ ਆਈਡੀਆ ਹੋ ਜਾਂਦਾ ਹੈ, ਪਰ ਇਸ ਪਾਣੀ ਦਾ ਕੋਈ ਆਈਡੀਆ ਨਹੀਂ ਹੈ ਕਿ ਸਪੀਡ ਕਿੰਨੀ ਹੋ ਜਾਵੇਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਹੁਣ ਇਹ ਥੱਲੇ ਧੱਸਦੀ ਜਾ ਰਹੀ ਹੈ। ਇਹ ਕੁਛ ਹੀ ਟਾਈਮ ਦੇ ਬਾਅਦ ਇਹ ਜੋ ਜਗ੍ਹਾ ਹੈ, ਇਹ ਦਰਿਆ ਦੀ ਭੇਟ ਚੜ੍ਹ ਜਾਏਗੀ। ਥੱਲੇ ਪੱਥਰ ਵੀ ਲੱਗੇ ਹੋਏ ਆ, ਲਗਾਤਾਰ ਥੱਲੇ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਵੱਡੀ ਦਰਾੜ ਪਈ ਹੋਈ ਹੈ। ਇਸ ਥਾਂ ਤੇ ਪੱਥਰ ਵੀ ਲੱਗੇ ਹੋਏ ਆ। ਥੱਲੇ ਪੱਥਰ ਤੁਸੀਂ ਦੇਖ ਸਕਦੇ ਹੋ। ਹੁਣ ਥੱਲੇ ਪਾਣੀ ਤਾਂ ਪਹਿਲਾਂ ਹੀ ਸੀ, ਪਰ ਹੁਣ ਇਹ ਕੁਛ ਕਹਿ ਸਕਦੇ ਹਾਂ ਕਿ ਪੱਥਰ ਹੁਣ ਇੱਕ ਮਹਿਮਾਨ ਹੀ ਰਹਿ ਗਿਆ। ਕੁਛ ਟਾਈਮ ਬਾਅਦ ਇਹ ਥੱਲੇ ਚਲੇ ਜਾਣਗੇ।
ਸਾਹਮਣੇ ਝੋਨੇ 'ਚ ਪਾਣੀ ਪੈ ਰਿਹਾ ਹੈ। ਲਵਪ੍ਰੀਤ, ਹਾਂਜੀ ਬ੍ਰਦਰ, ਕੀ ਹਾਲ ਹੈ? ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਤੁਸੀਂ ਆਪਣੇ ਫੋਨ ਸਕਰੀਨ ਤੇ ਦੇਖ ਰਹੇ ਹੋ। ਦਰਿਆ ਸਤਲੁਜ ਦਾ ਜਲ ਪੱਧਰ ਹੈ ਹੁਣ ਉਹ ਲਗਾਤਾਰ ਵੱਧ ਰਿਹਾ। ਦਰਿਆ ਸਤਲੁਜ ਪੂਰੇ ਉਫਾਨ ਤੇ ਹੈ। ਤਾਂ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ, ਸੁਚੇਤ ਰਹੋ, ਪ੍ਰਸ਼ਾਸਨ ਦੇ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ, ਕਿਉਂਕਿ ਪ੍ਰਸ਼ਾਸਨ ਨੇ ਤਾਂ ਕੱਲ੍ਹ ਦਾ ਅਲਰਟ ਕੀਤਾ ਹੋਇਆ ਕਿ ਕਿਸੇ ਵੀ ਟਾਈਮ ਕੋਈ ਵੱਡੀ ਛੱਲ ਆ ਸਕਦੀ ਹੈ, ਦਰਿਆਵਾਂ ਦੇ ਕੰਢੇ ਤੋਂ ਦੂਰ ਰਹੋ। ਤੇ ਇਸ ਲਈ ਸਾਨੂੰ ਸੁਚੇਤ ਜ਼ਰੂਰ ਰਹਿਣਾ ਚਾਹੀਦਾ ਹੈ, ਤਾਂ ਜੋ ਕੋਈ ਹਾਦਸਾ ਨਾ ਵਾਪਰੇ। ਤਾਂ ਇਹ ਪੱਥਰ ਸਾਹਮਣੇ ਦੇਖ ਸਕਦੇ ਹੋ ਕਿ ਇਹਨਾਂ ਪੱਥਰਾਂ ਦੇ ਵਿੱਚ ਵੀ ਦਰਾੜ ਪੈ ਚੁੱਕੀ ਹੈ। ਕੁਝ ਟਾਈਮ ਬਾਅਦ ਇਹ ਵੀ, ਕੁਝ ਸਕਿੰਟਾਂ ਦੀ ਗੱਲ ਹੈ ਕਿ ਇਹ ਵੀ ਥੱਲੇ ਚਲੇ ਜਾਣ। ਕੁਝ ਸਕਿੰਟਾਂ ਦੇ ਵਿੱਚ ਆਵਾਜ਼ ਲਗਾਤਾਰ ਆ ਰਹੀ ਹੈ। ਮੈਂ ਕਹਿੰਦਾ ਕਿ ਇੱਥੋਂ ਵੀ ਦੂਰ ਹੋ ਜਾਣਾ ਚਾਹੀਦਾ ਹੈ, ਕਿਉਂਕਿ ਇਹ ਵੀ ਸਥਾਨ ਖਤਰੇ ਤੋਂ ਖਾਲੀ ਨਹੀਂ। ਜੇਕਰ ਇਹ ਪੱਥਰ ਸਾਰੇ ਥੱਲੇ ਚਲੇ ਜਾਂਦੇ ਆ ਤਾਂ ਫਿਰ ਉਹ ਦਿਨ ਦੂਰ ਨਹੀਂ ਕਿ ਜ਼ਮੀਨ, ਵੈਸੇ ਨਾ ਦਿਲ ਤਾਂ ਨਹੀਂ ਕਰਦਾ, ਇਹ ਜ਼ਮੀਨ ਵੀ ਦਰਿਆ ਦੇ ਅੰਦਰ ਹੋ ਜਾਣ ਦਾ ਖਦਸ਼ਾ ਵੱਡਾ ਚਿੰਤਾ ਦਾ ਵਿਸ਼ਾ ਹੈ। ਤੇ ਅੱਗੇ ਫਿਰ ਦਰਿਆ ਸਤਲੁਜ ਦਾ ਬੰਨ ਵੀ ਹੈ। ਸ਼ਾਮ ਦੀਆਂ ਤਸਵੀਰਾਂ ਨੇ, ਜੇ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ ਤਾਂ ਫਿਰ ਇਹ ਲਗਾਤਾਰ ਪਾਣੀ ਉਫਾਨ ਤੇ ਹੈ ਪੂਰਾ। ਇਸ ਟਾਈਮ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਪੂਰਾ ਉਫਾਨ ਤੇ ਹੈ। ਵੱਡੀ ਤਸਵੀਰ। ਤਾਂ ਪੱਥਰ ਥੱਲੇ ਹੋਣੇ ਸ਼ੁਰੂ ਹੋ ਚੁੱਕੇ ਆ। ਮੈਂ ਕਹਿੰਦਾ ਕਿ ਸਾਰੇ ਥੋੜੇ ਅੱਗੇ ਚੱਲ ਜਾਓ, ਚੰਗੀ ਗੱਲ ਆ, ਕੋਈ ਪਤਾ ਨਹੀਂ ਹੁੰਦਾ। ਤਾਂ ਦਰਾੜ ਵੱਡੀ ਆ ਚੁੱਕੀ ਹੁਣ ਇੱਥੇ ਵੀ। ਤੇ ਇੱਕ ਵੱਡੀ ਦਰਾੜ ਜਿਸ ਜਗ੍ਹਾ ਤੇ ਅਸੀਂ ਚੱਲ ਰਹੇ ਹਾਂ, ਇਸ ਥਾਂ ਤੇ ਇੱਕ ਵੱਡੀ ਦਰਾੜ, ਇਹ ਕੁਛ ਟਾਈਮ ਬਾਅਦ ਥਾਂ ਇਹ ਵੀ, ਇਹ ਦੇਖ ਸਕਦੇ ਹੋ, ਇੱਕ ਵੱਡੀ ਦਰਾੜ ਹੈ ਇਹ ਦੇਖ ਸਕਦੇ ਹੋ ਅੱਗੇ ਤੱਕ, ਇਹ ਵੀ ਦਰਿਆ ਦੇ ਅੰਦਰ ਚਲੀ ਜਾਵੇਗੀ। ਤਾਂ ਨਦੀਆਂ ਤੋਂ, ਨਾਲਿਆਂ ਤੋਂ, ਦਰਿਆਵਾਂ ਤੋਂ ਦੂਰ ਰਹੋ। ਜਿਸ ਤਰ੍ਹਾਂ ਸਾਨੂੰ ਪੱਥਰਾਂ ਦੀ ਆਵਾਜ਼ ਆਈ ਤਾਂ ਅਸੀਂ ਉਸ ਜਗ੍ਹਾ ਤੋਂ ਦੂਰ ਚਲੇ ਗਏ ਹਾਂ, ਤਾਂ ਤੁਸੀਂ ਵੀ ਨਿਯਮਾਂ ਦੀ ਪਾਲਣਾ ਕਰੋ ਤਾਂ ਜੋ ਕੋਈ ਹਾਦਸਾ ਨਾ ਵਾਪਰੇ। ਸੋਨੂ, ਦਰਾੜ ਪਈ ਹੋਈ ਤੇ ਛੇਤੀ ਅੱਗੇ। ਤਾਂ ਤਕਰੀਬਨ 500 ਨਾਲ ਵੀਰ ਜੁੜ ਚੁੱਕੇ ਹੋ, ਤੇ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵੱਡੀ ਅਪਡੇਟ ਦਰਿਆ ਸਤਲੁਜ ਦੀ ਲੈ ਕੇ ਹਾਜ਼ਰ ਹਾਂ। ਦਰਿਆ ਸਤਲੁਜ ਲਗਾਤਾਰ ਉਫਾਨ ਤੇ ਹੈ, ਪਾਣੀ ਬਹੁਤ ਜ਼ਿਆਦਾ ਹੁਣ ਦਰਿਆ ਸਤਲੁਜ ਦੇ ਵਿੱਚ ਕਹਿਰਾਂ ਤੇ ਸਿਖਰਾਂ ਤੇ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ, ਇਹ ਜੋ ਪੱਥਰ ਨੇ ਇਹ ਲਗਾਤਾਰ ਥੱਲੇ ਜਾ ਰਹੇ ਨੇ ਲਗਾਤਾਰ।
ਬਹੁਤ ਸਾਰੇ ਇੱਥੇ ਜੋ ਲੋਕ ਵੇਖਣ ਆਏ ਹੋਏ ਆ, ਤੁਸੀਂ ਇਹ ਤਸਵੀਰ ਦੇਖ ਸਕਦੇ ਹੋ। ਤਾਂ ਲਗਾਤਾਰ ਦਰਿਆ ਤੇ ਆਉਣਾ ਜਾਣਾ ਬਹੁਤ ਸਾਰੇ ਲੋਕਾਂ ਦਾ ਬਣਿਆ ਹੋਇਆ ਹੈ। ਤਾਂ ਹੁਣ ਇਹ ਤਸਵੀਰ ਬਹੁਤ ਜ਼ਿਆਦਾ ਵੱਡੀ ਬਣਦੀ ਜਾ ਰਹੀ ਹੈ। ਤਾਂ ਇਹ ਵੀ ਕਰੇਟ ਲੱਗਿਆ ਹੋਇਆ, ਤਾਂ ਇਹੋ ਜਿਹੇ ਕਰੇਟ ਬਹੁਤ ਸਾਰੇ ਇਸ ਦਰਿਆ ਦੇ ਅੰਦਰ ਧੱਸਣੇ ਸ਼ੁਰੂ ਹੋ ਚੁੱਕੇ ਆ।
ਖਿੱਚ ਪੈ ਗਈ ਪੂਰੀ। ਪੂਰੀ ਖਿੱਚ ਪੈ ਗਈ, ਪੂਰੀ ਪੱਥਰਾਂ ਖਿੱਚ ਪੈ ਗਈ। ਥੱਲੇ ਜਾ ਰਿਹਾ,
ਲਗਾਤਾਰ ਥੱਲੇ ਜਾ ਰਹੇ ਪੱਥਰ। ਵੱਡੀ ਤਸਵੀਰ, ਵੱਡੀ ਅਪਡੇਟ ਤੁਸੀਂ ਆਪਣੇ ਫੋਨ ਸਕਰੀਨ ਤੇ ਦੇਖ ਰਹੇ ਹੋ। ਤਾਂ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਕਿ ਸ਼ਾਮ ਦਾ ਟਾਈਮ ਹੈ, ਤਕਰੀਬਨ 7:30 ਹੋਣ ਵਾਲੇ ਹੈ, ਤਾਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਕਿਉਂਕਿ ਪਾਣੀ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਅੱਜ ਦਾ ਦਿਨ ਜਾਗ ਕੇ ਕੱਟ ਲਿਓ। ਜਿੰਨੇ ਵੀ ਦਰਿਆਵਾਂ ਦੇ ਕੰਢਿਆਂ ਤੁਸੀਂ ਰਹਿੰਦੇ ਹੋ, ਜਿੱਥੇ ਜਿੱਥੇ ਖਤਰਾ ਹੈ, ਤਾਂ ਇਹ ਖਬਰ ਆਪਣੇ ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾ ਦਿਓ। ਜਿੰਨੇ ਵੀ ਨਾਲ ਜੁੜੇ ਹੋ, ਜੇਕਰ ਫਾਜ਼ਿਲਕਾ ਤੱਕ, ਫਿਰੋਜ਼ਪੁਰ ਤੱਕ, ਜੇ ਲੋਕਲ ਹੋ, ਅੱਗੇ ਤੋਂ ਅੱਗੇ ਗਰੁੱਪਾਂ 'ਚ, ਵਟਸਐਪਾਂ 'ਤੇ ਸ਼ੇਅਰ ਜ਼ਰੂਰ ਕਰ ਦਿਓ। ਇਹ ਅੱਜ ਪੁੰਨ ਦਾ ਕੰਮ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ। ਕੋਈ ਮੈਂ ਝੂਠ ਜਾਂ ਤੁਹਾਨੂੰ ਪੈਨਿਕ ਕ੍ਰੀਏਟ ਨਹੀਂ ਕਰ ਰਿਹਾ, ਡਰਾ ਨਹੀਂ ਰਿਹਾ, ਇਹ ਸੱਚਾਈ ਹੈ। ਤੁਸੀਂ 19 ਤੇ 23 ਦਾ ਸੰਤਾਪ ਹੰਢਾਇਆ, ਤਾਂ ਅਸੀਂ ਵੀ ਹੰਢਾਇਆ, ਅਸੀਂ ਵੀ ਇਹ ਆਪਣੇ ਸੀਨੇ 'ਤੇ ਸਭ ਕੁਛ ਹੰਢਾਇਆ। ਤਕਰੀਬਨ lohya ਏਰੀਏ ਦੇ ਵਿੱਚ ਅਸੀਂ ਕੰਮ ਕੀਤਾ ਸੀ ਉਦੋਂ, ਸੇਵਾ ਦਾ ਕੰਮ, ਲੰਗਰ ਦੀ ਸੇਵਾ ਦਾ ਵੀ ਕੰਮ ਕੀਤਾ ਸੀ ਔਰ ਇਸ ਸੇਵਾ ਦਾ ਵੀ ਕੰਮ ਕੀਤਾ ਸੀ। ਲਗਾਤਾਰ ਜਦੋਂ ਕੰਮ ਕੀਤਾ ਸੀ ਤਾਂ ਉੱਥੋਂ ਦੇ ਲੋਕਾਂ ਦੇ ਹਾਲਾਤ ਬੜੇ ਮਾੜੇ ਹੋਏ ਸੀ। ਤਾਂ ਇਸ ਲਈ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਆਹ ਦੇਖ ਸਕਦੇ ਹੋ ਕਿ ਵੱਡੇ ਪੱਥਰ ਦਰਿਆ ਦੇ ਅੰਦਰ ਡਿੱਗ ਚੁੱਕੇ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ। ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਤਾਂ ਇਸ ਥਾਂ ਤੇ ਵੀ ਕਿੰਨੀ ਥਾਂ ਥੱਲੇ ਧੱਸ ਗਈ, ਇਹ ਦੇਖ ਸਕਦੇ ਹੋ। ਸ਼ਾਮ ਦੀਆਂ ਤਸਵੀਰਾਂ ਨੇ ਇਹ। ਔਰ ਇਧਰੋਂ ਦੀ ਗੱਲ ਕਰੀਏ ਤਾਂ ਇੱਥੇ ਵੀ ਪਾਣੀ ਦੀ ਸਪੀਡ ਚੈੱਕ ਕਰ ਲਓ ਕਿ ਕਿੰਨੀ ਹੈ, ਬਹੁਤ ਜ਼ਿਆਦਾ ਸਪੀਡ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਸੀਂ ਆਪਣੇ ਫੋਨ ਸਕਰੀਨ ਤੇ ਦੇਖ ਰਹੇ ਹੋ। ਬਹੁਤ ਸਾਰੇ ਵੀਰ ਜੋ ਇਸ ਦਰਿਆ ਦੇ ਪੱਧਰ ਨੂੰ ਵੇਖਣ ਆਏ ਕਿ ਕਿਤੇ ਪਾਣੀ ਜ਼ਿਆਦਾ ਨਾ ਵੱਧ ਜਾਵੇ, ਸਾਨੂੰ ਖਤਰਾ ਨਾ ਹੋਵੇ। ਤਾਂ ਇਹ ਸਾਰੀ ਰਾਤ ਜਾਗ ਕੇ ਕੱਟਦੇ ਆ। ਜਿਸ ਸਾਹਮਣੇ ਵੀਰ ਖੜੇ ਆ, ਸਾਰੀ ਰਾਤ ਜਾਗ ਕੇ ਅੱਜ ਇਹਨਾਂ ਨੇ ਪ੍ਰਣ ਕੀਤਾ ਕਿ ਅੱਜ ਦਾ ਦਿਨ ਜਾਗ ਕੇ ਕੱਟਾਂਗੇ, ਕਿਉਂਕਿ ਕੋਈ ਹਾਦਸਾ ਨਾ ਵਾਪਰੇ। ਦਰਿਆ ਦੇ ਬੰਨਾਂ ਤੇ ਇਹ ਨਿਗਾਹ ਰੱਖਣਗੇ ਸਾਰੇ ਜਣੇ।
ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਬਹੁਤ ਜ਼ਿਆਦਾ ਸਪੀਡ ਦੇ ਵਿੱਚ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਵੱਡੀ ਅਪਡੇਟ ਹੈ, ਬਹੁਤ ਵੱਡੀ ਅਪਡੇਟ। ਔਰ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਲੋਕ ਦਰਿਆਵਾਂ ਦੇ ਕੰਢਿਆਂ ਤੇ ਮੇਰੇ ਵੀਰ ਰਹਿੰਦੇ ਆ, ਛੋਟੇ ਛੋਟੇ ਬੱਚੇ ਆਪਣੇ ਪਰਿਵਾਰਾਂ ਦੇ ਨਾਲ। ਤਾਂ 7:20 ਦਾ ਟਾਈਮ ਹੈ, ਤਾਂ ਅਜਿਹਾ ਨਾ ਹੋਵੇ ਕਿ ਕੋਈ ਹਾਦਸਾ ਵਾਪਰੇ ਤੇ ਪਾਣੀ ਜਦੋਂ ਅੱਗੇ ਤੱਕ ਜਾਣਾ ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ, ਉਹ ਸੁਚੇਤ ਹੋ ਜਾਣ, ਸੰਭਲ ਜਾਣਗੇ ਉਹ। ਔਰ ਦੂਜੀ ਗੱਲ ਕਿ ਅੱਜ ਦੀ ਰਾਤ ਜਾਗ ਕੇ ਜ਼ਰੂਰ ਕੱਟ ਲਿਓ ਦਰਿਆਵਾਂ ਵਾਲੇ ਕੰਢਿਆਂ ਨੂੰ। ਖਾਸ ਮੇਰੀ ਬੇਨਤੀ ਹੈ ਕਿ ਅੱਜ ਦਾ ਦਿਨ, ਅੱਜ ਦੀ ਰਾਤ ਜਾਗ ਕੇ ਕੱਟ ਲਿਓ ਮੇਰੇ ਵੀਰੋ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਧ ਰਿਹਾ ਸਤਲੁਜ ਦਾ। ਰਾਤ ਦਾ ਟਾਈਮ ਹੈ ਔਰ ਜਾਗ ਕੇ ਕੱਟ ਲਿਓ ਜ਼ਰੂਰ, ਇਹ ਮੇਰੀ ਬੇਨਤੀ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ।
ਤੁਹਾਨੂੰ ਫੋਨ ਆਈ ਜਾਂਦਾ, ਘਰੇ ਚੱਲੀਏ, ਕਹਿੰਦੇ ਛੇਤੀ ਆ ਜਾਓ।
ਔਰ ਜਿੰਨਾ ਟਾਈਮ ਇਹ ਹਨੇਰਾ, ਤੁਸੀਂ ਇਹ ਕਿੰਨਾ ਟਾਈਮ ਦੇਖ ਰਹੇ ਹੋ ਵੀਡੀਓ ਹਨੇਰੇ ਦੇ ਵਿੱਚ, ਹਨੇਰਾ ਨਹੀਂ ਛਾਉਂਦਾ। ਮੈਂ ਅਪਡੇਟ ਲਗਾਤਾਰ ਤੁਹਾਡੇ ਤੱਕ ਜਾਰੀ ਰਹਾਂਗਾ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ। ਤਾਂ ਵੱਡੀ ਅਪਡੇਟ ਹੈ, ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਖਬਰ ਅੱਗੇ ਤੱਕ ਲਾਜ਼ਮੀ ਪਹੁੰਚਾਉਣੀ ਹੈ, ਬਹੁਤ ਜ਼ਰੂਰੀ ਹੈ। ਅੱਗੇ ਤੱਕ ਇਹ ਖਬਰ ਪਹੁੰਚਾਉਣੀ ਬਹੁਤ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਵੱਡੀ ਅਪਡੇਟ ਇਹ। ਵਾਰ-ਵਾਰ ਮੈਂ ਕਹਿ ਰਿਹਾ ਕਿ ਇਹ ਰਾਤ ਦਾ ਟਾਈਮ ਹੈ, ਤਾਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਆਪਾਂ ਉਹਨਾਂ ਵੀਰਾਂ ਤੱਕ ਖਬਰ ਪਹੁੰਚਾ ਦਈਏ, ਉਹ ਸੁਚੇਤ ਹੋ ਜਾਣ। ਅੱਜ ਦੀ ਰਾਤ ਜਾਗ ਕੇ ਜ਼ਰੂਰ ਕੱਟ ਲਿਓ। ਅੱਜ ਦੀ ਰਾਤ ਜਾਗ ਕੇ ਜ਼ਰੂਰ ਕੱਟ ਲਿਓ ਮੇਰੇ ਵੀਰੋ, ਕਿਉਂਕਿ ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਚੁੱਕੇ ਹੈ। ਇਹ ਵੀਰ ਜੀ ਦਰਿਆ ਸਤਲੁਜ ਦੀ ਅਪਡੇਟ ਹੈ, ਜੋ mehatpur ਤੋਂ jagraon ਰੋਡ ਜਾਂਦਾ ਹੈ, ਚੜ੍ਹਦੇ ਵਾਲੇ ਪਾਸੇ ਦੀ ਪਿੰਡ ਛੋਲੇ ਦੇ ਨਜ਼ਦੀਕ ਦੀ ਹੈ। ਵੀਰ ਜੀ ਪਾਣੀ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ, ਬਹੁਤ ਪਾਣੀ ਦੀ ਸਪੀਡ ਹੈ। ਤਾਂ ਵੀਰ ਜੀ ਮੈਂ ਬੇਨਤੀ ਕਰ ਰਿਹਾ ਇੱਕ, ਮੈਨੂੰ ਤੁਹਾਡੇ ਵਰਗਾ ਹੀ ਇਨਸਾਨ, ਤੁਹਾਡੇ ਵਰਗਾ ਹੀ ਇੱਕ ਤੁਹਾਡਾ ਭਰਾ ਵਾਂ ਔਰ ਹੜ੍ਹ ਪੀੜਤ ਮੈਂ ਵੀ ਹਾਂ, ਕਿਉਂਕਿ ਮੇਰਾ ਵੀ ਖੇਤ 'ਚ ਝੋਨਾ ਲੱਗਿਆ ਹੋਇਆ, ਮੈਂ ਵੀ ਖੇਤੀਬਾੜੀ ਨਾਲ ਸੰਬੰਧਿਤ ਹਾਂ ਔਰ ਪੱਤਰਕਾਰੀ ਵੀ ਮੈਂ ਕਰਦਾ। ਤਾਂ ਵੀਰੋ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਤਾਂ ਮੈਂ ਵਾਰ-ਵਾਰ ਵੀਡੀਓ ਸ਼ੇਅਰ ਕਰਨ ਲਈ ਇਸ ਲਈ ਕਹਿ ਰਿਹਾ ਕਿ ਉਹਨਾਂ ਲੋਕਾਂ ਤੱਕ ਪਹੁੰਚਾ ਦਈਏ ਜਿਹੜੇ ਦਰਿਆਵਾਂ ਦੇ ਨੇੜੇ ਰਹਿੰਦੇ ਆ, ਜਿਹੜੇ ਲੋਕ ਮਖੌਲ ਸਮਝਦੇ ਆ, ਜੇ ਉਹਨਾਂ ਨੂੰ ਪਤਾ ਲੱਗ ਜੇ ਵੀ ਵਾਕਈ ਉਸ ਸਕਰੀਨ 'ਤੇ ਇਹ ਤਸਵੀਰਾਂ ਦੇਖ ਕੇ ਪਤਾ ਲੱਗ ਜੇ ਕਿ ਪਾਣੀ ਵੱਧ ਰਿਹਾ। ਤੇ ਮੈਂ ਵਾਰ-ਵਾਰ ਕਹਿ ਰਿਹਾ ਕਿ ਅੱਜ ਜਾ ਕੇ ਰਾਤ ਕੱਟ ਲਿਓ ਜੇਕਰ ਤੁਸੀਂ ਕਿਸੇ ਜਿਸ ਜਗ੍ਹਾ 'ਤੇ ਦਰਿਆਵਾਂ ਦੇ ਕੰਢਿਆਂ 'ਤੇ ਰਹਿੰਦੇ ਹੋ। ਉਹ ਕਿਉਂ ਵੀਰ ਜੀ? ਕਿਉਂਕਿ ਪਾਣੀ ਲਗਾਤਾਰ ਵੱਧ ਰਿਹਾ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪਾਣੀ ਕਦੇ ਤੋਲਿਆ ਮਿਣਿਆ ਨਹੀਂ ਜਾਂਦਾ, ਪਰ ਇੱਥੇ ਜਦੋਂ ਤੋਲ ਤੋਲ ਕੇ ਮਿਣ ਮਿਣ ਕੇ ਪਾਣੀ ਛੱਡਿਆ ਜਾਂਦਾ ਕਿਊਸਕਾਂ ਦੇ ਵਿੱਚ, ਤੇ ਕਈ ਥਾਂ 'ਤੇ ਡੈਮ ਵੀ ਟੁੱਟਿਆ ਜਦੋਂ ਅਣਸੁਖਾਵੀਂ ਘਟਨਾ ਵਾਪਰਨੀ ਹੋਵੇ। ਪਰ ਸਾਨੂੰ ਆਪਣਾ ਬਚਾਅ ਤਾਂ ਕਰ ਲੈਣਾ ਚਾਹੀਦਾ ਨਾ। ਇੱਥੇ ਵੀਰ ਜੀ ਤੁਸੀਂ ਮੇਰੇ ਨਾਲ ਜੁੜੇ ਹੋ, ਤੁਸੀਂ ਆਪਣੇ ਚੈਨਲ ਨਾਲ ਜੁੜੇ ਹੋ, ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹੂੰਗਾ। ਬਹੁਤ ਵੱਡੀ ਗੱਲ ਹੈ, ਉਹ ਸਮਝਣ ਵਾਲੀ ਗੱਲ ਹੈ, ਪਰ ਉਸ ਤੋਂ ਪਹਿਲਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਮੈਂ ਵੀਰ ਜੀ ਗੱਲ ਸ਼ੁਰੂ ਕਰਦਾ। ਮੇਰਾ ਇੱਕ ਯਾਰ ਦੋਸਤ ਸੀ, ਮੈਂ ਉਹਨਾਂ ਦੇ ਘਰ ਦੇ ਵਿੱਚ ਬੈਠਾ ਸੀ। ਤੁਸੀਂ ਕਹੋਗੇ ਕਿ ਕਹਾਣੀ ਇਹ ਕਿਹੜੇ ਸੁਣਾਉਣ ਲੱਗ ਗਿਆ, ਤਾਂ ਵੀਰੇ ਇੱਕ ਕਹਾਣੀ ਸੁਣ ਲਓ ਛੋਟੀ ਜੀ। ਮੇਰਾ ਇੱਕ ਯਾਰ ਦੋਸਤ ਸੀ, ਮੈਂ ਉਹਨਾਂ ਦੇ ਘਰ ਬੈਠਾ ਸੀ ਯਾਰ ਦੋਸਤ ਦੇ, ਤਾਂ ਉਸ ਮੇਰੇ ਯਾਰ ਦੋਸਤ ਨੇ ਕੀ ਕਿਹਾ ਕਿ ਕਹਿੰਦਾ ਕਿਉਂ ਬਈ, ਕਹਿੰਦਾ ਲੋਕ ਲਾਤਾ? ਉਹ ਕਹਿੰਦਾ ਲਾਤਾ। ਕਹਿੰਦਾ ਕਿ ਇੱਦਾਂ ਕਰ, ਮੈਂ ਅੱਜ ਘਰ ਹੋਣਾ ਨਹੀਂ, ਤੇ ਅੱਗੇ ਇੱਕ ਡਰਮ ਰੱਖ ਦੇ, ਅੱਗੇ ਇੱਕ ਉਹ ਟੋਕਰਾ ਵੱਡਾ ਰੱਖ ਦੇ, ਇੱਕ ਕਹਿੰਦਾ ਡਰਮ ਰੱਖ ਦੀ, ਅੱਗੇ ਇੱਕ ਟੋਕਰਾ ਰੱਖ ਦੀ, ਦੋ ਚਾਰ ਚੀਜ਼ਾਂ ਉਹਨੇ ਹੋਰ ਗਿਣਾਤੀਆਂ। ਤਾਂ ਉਹ ਜੋ ਮੇਰੇ ਯਾਰ ਦੋਸਤ ਦਾ ਮਿੱਤਰ ਬੇਟਾ ਸੀ, ਕਹਿੰਦਾ ਡੈਡੀ ਜਦੋਂ ਚੋਰਾਂ ਨੇ ਆਉਣਾ ਹੁੰਦਾ ਤਾਂ ਉਹ ਤਾਂ ਲੋਕ ਵੀ ਤੋੜ ਲੈਂਦੇ ਆ। ਉਹ ਕਹਿੰਦਾ ਉਹ ਗੱਲ ਸੁਣ ਸਮਝ, ਘਰ ਦੇ ਵਿੱਚ ਚੋਰੀ ਕਿਸੇ ਨੇ ਕਰਨੀ ਹੋਵੇ, ਜੇ ਕੋਈ ਨਾ ਬੰਦਾ ਚੋਰ ਆ ਹੀ ਜਾਵੇ ਤੇ ਕਹਿੰਦਾ ਕਮ ਸੇ ਕਮ ਉਸ ਨੂੰ ਮਿਹਨਤ ਕਰਕੇ ਤਾਂ ਆਉਣਾ ਪਵੇ। ਤਾਂ ਇਸ ਗੱਲ ਦਾ ਭਾਵ ਸਾਨੂੰ ਮਿਹਨਤ ਤਾਂ ਕਰਨੀ ਚਾਹੀਦੀ, ਆਪਣਾ ਬਚਾਅ ਤਾਂ ਕਰਨਾ ਚਾਹੀਦਾ। ਮੈਂ ਤਾਂ ਛੋਟੀ ਜਿਹੀ ਕਹਾਣੀ ਜੀ ਤੁਹਾਨੂੰ ਸੁਣਾ ਦਿੱਤੀ। ਫੋਨ ਲਾਇਆ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ। ਪਾਣੀ ਲਗਾਤਾਰ ਵੱਧ ਰਿਹਾ, ਹਨੇਰਾ ਹੋ ਚੁੱਕਿਆ ਹੁਣ। Hello hello hello.
ਕਿਉਂਕਿ ਵਾਰ-ਵਾਰ ਫੋਨ ਨਾ ਲਾਈ ਮੈਨੂੰ, ਠੀਕ ਹੈ? ਫਿਰ ਠੰਡਾ ਜ਼ਿਆਦਾ ਮੇਰੇ ਕੋਲ ਮੇਰਾ ਫੋਨ ਹੈ ਔਰ ਤੇਰਾ, ਵਰਨਾ ਬਾਰ-ਬਾਰ ਨਾ ਫੋਨ। ਚੱਲ ਕੋਈ ਗੱਲ ਨਹੀਂ, ਬਾਰ-ਬਾਰ ਫੋਨ ਨਾ। ਰਾਤ ਦਾ ਹੁਣ ਹਨੇਰਾ ਹੋ ਚੁੱਕਿਆ, ਪਾਣੀ ਦੇ ਧੁੰਦਲੇ ਧੁੰਦਲੇ ਤਸਵੀਰਾਂ ਦਿਖਾਈ ਦੇਣਗੀਆਂ, ਪਰ ਪਾਣੀ ਲਗਾਤਾਰ ਵੱਧ ਰਿਹਾ। 461 ਜਣੇ ਨਾਲ ਜੁੜੇ ਸੀ, ਤਾਂ ਹੁਣ ਫਿਰ ਵੀਰ ਜੀ ਘੱਟ ਗਏ, ਲਗਾਤਾਰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਹੁਣ ਪੂਰੀ ਪਾਣੀ ਦੀ ਅਪਡੇਟ, ਅੱਜ ਸਾਰਾ ਦਿਨ ਦੀ ਅਪਡੇਟ ਲਾਈਵ ਤੁਹਾਨੂੰ ਆਪਣੇ ਸਟੂਡੀਓ 'ਚ ਬੈਠ ਕੇ ਦੇਵਾਂਗੇ, ਉਹ ਵੀ ਸੁਣ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।